इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਇਹ ਥਾਣੇ ਦੇ ਹਾਲਾਤਾਂ ਨੂੰ ਜ਼ਿਆਦਾਤਰ ਇਹ ਹੀ ਸੁਣਨ ਜਾਂਦਾ ਵਾ ਕਿ ਥਾਣੇ 'ਚ ਮੁਲਾਜ਼ਮਾਂ ਦੀ ਕਮੀ ਕਰਕੇ ਕਈ ਮਦਦ ਕੀ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਉਸ ਸੰਬੰਧੀ ਸਮੱਸਿਆ ਨੂੰ ਨਿਖੇੜਨ ਲਈ ਪ੍ਰਬੰਧ ਕੀਤੇ ਜਾਊਂਗੇ ਸਾੜੇ 29 ਦਾ ਚਲੋ ਇੱਕ ਵਕਤ ਸਾੜੇ 29 ਗੱਡੀ ਗਈ ਹੋਈ ਹੈ ਬਟ ਅਸੀਂ ਸਾਰੇ ਰੋਲ ਰੋਲ ਟਾਈਮ ਕਰਕੇ ਜਨਰਲ ਡਾਇਰੈਕਟਰ ਨੇ ਉਹ ਪੂਰੀ ਤਰ੍ਹਾਂ ਨਹੀਂ ਨਾ ਆਣਿਆ ਤੁਹਾਡੇ ਅਰੇ ਕੇ ਸੇਵਾ ਨੇ ਬਾਰੇ ਤੇ ਦਿੱਲੀ ਦੇ ਵੀ ਲੌਂਡਰਡ ਰਿਪੋਰਟਸ ਤੇ ਹੈਗੀ ਹੈ ਤੇ ਅਸੀਂ ਪੂਰੀ ਮਿਹਨਤ ਕਰਕੇ ਜੋ ਵੀ ਕਮੀਆਂ ਨੇ ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਨਸ਼ੇ ਨੂੰ ਲੈ ਕੇ ਕੀ ਏਜੰਡੇ ਰੋਂਗੇ ਅਨਵਾਟੈਂਟ ਨਸ਼ੇ ਜੁਗਾ 50 ਤੱਕ ਆਪ ਦੀ ਸਟਾਰਟਿੰਗ ਵੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਤੇ ਜਿਹੜੇ ਵੀ ਵੱਡੇ ਨਸ਼ਾ ਵੇਚਣ ਵਾਲੇ ਬੰਦੇ ਆ ਉਹਨਾਂ ਨੂੰ ਕਾਬੂ ਕੀਤਾ ਜਾਊਗਾ ਜੋ ਐਂਡ ਆਪਰੇਸ਼ਨ ਸੀਰੀਅਸ ਐਸਪੈਕਟ ਨਾਲ ਮਿਲ ਕੇ ਕਿੱਥੇ ਜਾਣਗੇ ਤੇ ਐਟ ਦ ਸੇਮ ਟਾਈਮ ਜਿਹੜੇ ਕੋ ਗੰਦੇ ਹੈਗੇ ਆ ਜਿਹੜੇ ਨਸ਼ਾ ਚੜਨਾ ਦਿੰਦੇ ਆ ਜਾਂ ਮਤਲਬ ਜਿਨ੍ਹਾਂ ਦੇ ਘਰ ਦੇ ਬੱਚੇ ਨੂੰ ਸਪੋਰਟ ਕਰਦੇ ਆ ਤੇ ਬੱਚਾ ਨਸ਼ਾ ਚੜਨਾ ਚਾਹੁੰਦਾ ਹੈ ਤਾਂ ਉਹਨਾਂ ਦੀ ਵੀ ਅਸੀਂ ਪੁਲਿਸ سپورਟ ਕਰਾਂਗੇ ਉਹਨੂੰ ਨਸ਼ਾ ਸਿਰਾਹੂ ਕੇਂਦਰਾਂ ਵਿੱਚ ਦਾਖਲ ਕਰਾਂਗੇ ਜਿਸ ਨੂੰ ਕਨੈਕਸ਼ਨ ਪੁਲਿਸ ਨੂੰ ਉੱਧਰ ਬੈਠੇ ਉਹਦੇ ਲਈ ਕੋਈ ਨਵੀਂ ਹੀ ਦਸਤਾਵੇਜ਼ ਕੀਤਾ ਜਾਊਗਾ ਤੇ ਤੇ ਉਹਨਾਂ ਨੂੰ ਬਾਅਦ ਵਿੱਚ ਵੀ ਕਪੁਲਿਸ ਦੇ ਜਿਹੜੇ ਵਿਭਾਗ ਹੈ ਸਾਡੇ ਜਿਹੜੇ ਇਨਫਾਰਮੈਂਟ ਜਨਰੇਸ਼ਨ ਡਿਪਾਰਟਮੈਂਟ ਹੈ ਉਹ ਵੀ ਉਹਨਾਂ ਦੀ ਸਕਿੱਲ ਡਿਵੈਲਪਮੈਂਟ 'ਤੇ ਕੰਮ ਕਰਨ ਦੀ ਕੋਸ਼ਿਸ਼ ਕਰੂਗਾ ਤੇ ਮਤਲਬ ਅਸੀਂ ਦੋਨੋਂ ਪਾਸੇ ਸਪਲਾਈ ਤੇ ਡ ਜਿਹੜੇ ਅਵੇਰਨੈਸ ਕੈਂਪੇਨਸ ਨੇ ਉਹ ਵੀ ਸਾਡੇ ਚੱਲ ਰਹੇ ਐ ਸਾਡੇ ਰੂਰਲ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਨਾਈਟ ਪੈਟ੍ਰੋਲਿੰਗ ਉੱਥੇ ਬਹੁਤ ਘੱਟ ਹੈ ਕਿਉਂਕਿ ਜ਼ੀਰੋ ਹੀ ਹੈਗੀ ਹੈ ਹੁਣ ਜਿਵੇਂ ਇਲੈਕਸ਼ਨ ਆ ਰਹੀ ਹੈ ਤੇ ਸਾਡੀਆਂ ਟੀਮਸ ਵੱਡ ਰਹੀਆਂ ਸੀ ਦਿਲ ਦੇ ਟਾਈਮ ਤੇ ਪ੍ਰੈਗਮਸ ਕਰ ਰਹੀਆਂ ਹਨ ਪਰ ਇੱਕ ਗੱਲ ਤੋਂ ਠੀਕ ਹੈ ਅਸੀਂ ਨਾਈਟ ਪੈਟ੍ਰੋਲਿੰਗ ਵੀ ਲਾ ਰਹੇ ਤੇ ਇਲੈਕਸ਼ਨ ਨੂੰ ਧਿਆਨ ਕਰਦੇ ਹੋਏ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨਾਈਟ ਪੈਟ੍ਰੋਲਿੰਗ ਪੂਰੇ ਏਰੀਆਜ਼ ਚ ਰਹੀ ਜੇ ਮੈਡੀਕਲ ਨਸ਼ੇ ਦੀ ਗੱਲ ਕਰੀ ਮੈਡੀਕਲ ਨਸ਼ਾ ਵੀ ਬਹੁਤ ਵੱਧਦਾ ਜਾ ਰਿਹਾ ਹੈ ਉਹ ਤੇ ਐਲਨ ਖੱਲਪਾਲ ਨੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ ਮੈਂ ਤੁਹਾਨੂੰ ਜੇ ਪਹਿਲਾਂ ਹੀ ਦੱਸਿਆ ਸਭ ਨਸ਼ੇਦੂਲੇ ਕਿ ਜ਼ੀਰੋ ਟੋਲਰੈਂਸ ਪਾਲਿਸੀ ਚੈੱਕ ਕੀਤੀ ਹੋਈ ਹੈ ਤੇ ਨਿਰਗ ਰਸਟੇ ਤੇ ਨਾਲ ਮਿਲ ਕੇ ਜਿਹੜੀ కెమికਲ ਨਸ਼ੇ ਵਾਲੀ ਪ੍ਰੋਬਲਮ ਹੈ ਉਹ ਵੀ ਦਵਾਈਆਂ ਵਾਲੇ ਨਸ਼ੇ ਨੂੰ ਵੀ ਖਤਮ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਤਾਂ ਸਰ ਕੋਈ ਮੈਸੇਜ ਦੇਣਾ ਚਾਹੁੰਗਾ ਆਮ ਜਨਤਾ ਨੂੰ ਆਮ ਜਨਤਾ ਕੋ ਸਟੇ ਹੀ ਮੈਸੇਜ ਕਿ ਉਹ ਕੋਲ ਜਸਾ ਸਹਿਯੋਗ ਕਰੇ ਤੇ ਬਾਕੀ ਅਸੀਂ ਪੂਰੀ ਤਰ੍ਹਾਂ ਤਹਿਨਾ ਹਾਂ ਉਹਨਾਂ ਦੀ ਸੇਵਾ ਕਰਦੇ ਰਹੇ। ਤੇ ਆਪਾਂ ਮਿਲ ਕੇ ਸ਼ਹਿਰ ਨੂੰ ਬਿਹਤਰ ਬਣਾ ਸਕੀਏ। ਤੇ ਜਿਹੜੇ ਦੋ ਨੰਬਰ ਤੇ ਚਾਹੇ ਨੁਸੇ ਦੇ ਵਪਾਰੀ ਹੋਣ ਜਾਂ ਕਿਸੇ ਵੀ ਤਰ੍ਹਾਂ ਦੇ ਵਪਾਰੀ ਉਹਨਾਂ ਨੇ ਕੁਰਬਾਨੀ ਇਹ ਨਹੀਂ ਬੋਲਣੀ ਹੈ ਕਿ ਉਹ ਆਪਣੇ ਅਸਰ ਦਾ ਹੈ ਨਹੀਂ ਤਾਂ ਉਹਨਾਂ ਦੇ ਖਿਲਾਫ ਸਭ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹਾਂ ਜੀ ਸੰਤ ਡਿਵੈਲਪਰ ਜਿਹੜੇ ਕਿ ਸਬ ਡਿਵੀਜ਼ਨ ਤੇ ਚਾਰਜ ਸੰਭਾਲ ਲਿਆ ਗਿਆ ਆਨਵਰਡ ਕੈਂਪ ਚ ਪੁਲਿਸ ਵੱਲੋਂ ਕੀ ਏਜੰਡੇ ਰੋਂਗੇ? ਛੇ ਦੇ ਕਿਲੋ ਕੇ ਕ੍ਰਾਈਮ ਨੂੰ ਲੈ ਕੇ ਚਾਹੇ ਚੋਰੀ ਪੈ ਲੁੱਟਖੋ ਹੋਵੇ ਚਾਹੇ ਨਸ਼ੇ ਨੂੰ ਲੈ ਕੇ ਕੀ ਏਜੰਡੇ ਰੋਂਗੇ ਚੱਟੇ ਬਣਾ। ਸਾਡਾ ਬਿਲਕੁਲ ਸਿੰਪਲ ਫਲਸਫੀ ਸਬੇ ਮਾਨੀ ਡੀਏਜੀ ਸਾਹਿਬ ਨੂੰ ਲੀਡ ਕੀਤਾ ਸਰਕਟ ਮੈਡਮ ਐਸਪੀ ਹੈਡਕ quartal ਐਸਪੀਬੀਆਈ ਐਸਪੀ ਡੀਡੀ ਕਿਸਨਿਰਦੇਸ਼ਾਂ ਹੇਠ ਅਸੀਂ ਕ੍ਰਾਈਮ ਨੂੰ ਲੈ ਕੇ ਜ਼ੀਰੋ ਟੋਲਰੈਂਸ ਪਾਲਿਸੀ ਰੱਖਾਂਗੇ। ਚਾਹੇ ਉਹ ਸਰਵੇਚ ਨਾਲ ਇਲੀਗਲ ਡਰੇਸਟੇ ਦਾ ਕਾਰੋਬਾਰ ਹੋਵੇ ਜਾਂ ਇਲੀਗਲ ਸ਼ਰਾਬ ਦਾ ਕਾਰੋਬਾਰ ਹੋਵੇ। ਕੁੱਤੂ ਵੀ ਮੈਡੀਕ੍ਰੇਮ ਹੋਵੇ ਅਸੀਂ ਉਹਦੇ ਲਈ ਜ਼ਿਕਰ ਤੁਹਾਡੇ ਪੁਲਿਸਿ ਰੱਖੀਏ ਇਹਦੇ ਸਾਮਨ ਉਹਦੇ ਵੀ ਪੂਰੇ ਸਹਿਯੋਗੀ ਦੀ ਜ਼ਰੂਰਤ ਹੈ ਦੂਸਰੇ ਨੰਬਰ ਤੇ ਆਪਾਂ ਨੂੰ ਪਤਾ ਹੈ ਕਿ ਇਲੈਕਸ਼ਨ ਸੀਜ਼ਨ ਆ ਰਹੇ ਨੇ ਤੇ ਪੰਚਾਇਤੀ ਇਲੈਕਸ਼ਨ ਆ ਰਹੇ ਨੇ ਤੇ ਸ਼ਹਿਰ ਦੀ ਗਵਰਨਰਨ ਸਿਚੁਏਸ਼ਨ ਵਾਲੇ ਕਿਤੇ ਪਿੰਡਾਂ ਨੂੰ ਗਵਰਨਰਨ ਸਿਚੁਏਸ਼ਨ ਨੂੰ ਲੈ ਕੇ ਸਿ regula ਬਿਸ਼ੇਸ਼ ਤੇ ਕਸਰ ਉੱਤੇ ਚਿੰਤਾ ਬੈਠੇ ਟੈਕ ਮਾਰਦੇ ਕਰਦੇ ਸਰ ਜੀ ਗੱਲ ਕਰੀਏ ਆਪਣੇ ਕਹ ਲੋ ਕਿ ਜਿਲ੍ਹੇ ਪੰਚਾਇਤੀ ਇਲੈਕਸ਼ਨ ਆ ਰਹੇ ਉਸਮਤੀ ਪੁਲਿਸ ਪ੍ਰਬੰਧ ਕਿੱਦਾਂ ਰਹਿ ਰਹੇਗੇ ਸਾਡੀ ਪੂਰੀ ਸਟਫ ਵਿਜਲ ਨੂੰ ਲੋਕਾਂ ਦਾ ਪੂਰਾ ਸਹਿਯੋਗ ਕਰਾਂਗੇ ਤੇ ਲੋਕਾਂ ਤੋਂ ਸਹਿਯੋਗ ਵੀ ਲੀਤ ਰਹੇ ਅਸੀਂ ਫਲੈਗਮਾਰਕਸ ਸਟਾਰਟ ਕਰਤੇ ਹੈ ਕਲ ਕਾਲਾ ਸੰਗਾਈ ਏਰੀਆ ਚਾਸੀ ਏਰੀਆ ਕੀਤਾ ਸੀਗਾ ਅੱਜ ਅਸੀਂ ਕੋਠਾ ਵਾਲੀ ਏਰੀਆਸ ਫਲੈਗਮਾਰਕਸ ਕਰਾਂਗੇ ਤੇ ਜਿੰਨੇ ਵੀ ਕੋਈ ਵੀ ਸਾਨੂੰ ਕੋਈ ਮਟੋਰੀਅਸ ਬੰਦੇ ਦੀ ਕਬਰ ਮਿਲਦੀ ਹੈ ਜਾਂ ਕੋਈ ਵੀ ਕ੍ਰਾਈਮ ਦੀ ਕਬਰ ਮਿਲਦੀ ਹੈ ਅਸੀਂ ਐਡਾ ਸਪੌਟ ਉੱਤੇ ਕਾਰਵਾਈ ਕਰਦੇ ਹਾਂ ਤੇ ਐਡਾ ਸੇਮ ਟਾਈਮ ਅਸੀਂ ਤੇਰੇਕ ਕਲੈਕਸ਼ਨ ਵੀ ਕਰਦੇ ਹਾਂ ਜਿਹੜੇ ਸਾਨੂੰ ਪਤਾ ਹੈ ਕਿ ਸ਼ਰਤਾਂ ਅਨੁਸਾਰ ਨੇ ਕਾਨੂੰਨ ਕਾਮਪਲੀ ਕਰ ਸਕਦੇ ਹੈ ਕਿਤੇ ਸਾਨੂੰ